मैं सर डेराबस्सी से निकला था, अमृतसर जा रहा था खाली करने।
ਤੇ ਸਰ, ਇਹ ਅੱਗ ਲੱਗੀ ਕਿੱਦਾਂ?
ऐसे चलते चलते अचानक से धुआं उठने लगा, मैं गाड़ी रोका, जैसे उतरा तुरंत पूरी आग लग गई।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੁੱਧਵਾਰ ਦੀ ਸਵੇਰ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜੀਟੀ ਰੋਡ ਪੁਲ ਦੇ ਉੱਪਰ ਜਾ ਰਹੀ ਇੱਕ ਕੈਮੀਕਲ ਨਾਲ ਭਰੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸੇ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਫਗਵਾੜਾ ਦੇ ਅਧਿਕਾਰੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸਵੇਰੇ ਇੱਕ ਰਾਹਗੀਰ ਸੰਤੋਖ ਸਿੰਘ ਵੱਲੋਂ ਫਾਇਰ ਬ੍ਰਿਗੇਡ ਦੇ ਦਫ਼ਤਰ ਵਿਖੇ ਪਹੁੰਚ ਕੇ ਸੂਚਨਾ ਦਿੱਤੀ ਕਿ ਜੀਟੀ ਰੋਡ ਸਾਹਮਣੇ ਓਰੀ ਟਾਵਰ ਪੁਲ ਉੱਪਰ ਇੱਕ ਟਰੱਕ ਨੂੰ ਅੱਗ ਲੱਗੀ ਹੋਈ ਹੈ, ਜਿਸ ਤੋਂ ਬਾਅਦ ਤੁਰੰਤ ਕਰਮਚਾਰੀਆਂ ਵੱਲੋਂ ਪਾਣੀ ਦੀਆਂ ਗੱਡੀਆਂ ਨੂੰ ਲੈ ਕੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਅਧਿਕਾਰੀਆਂ ਨੇ ਦੱਸਿਆ ਹੈ ਕਿ ਟਰੱਕ ਚਾਲਕ ਪਵਨ ਕੁਮਾਰ ਦੇ ਦੱਸਣ ਮੁਤਾਬਿਕ ਟਰੱਕ ਦੇ ਕੈਬਨ ਵਿੱਚ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਅਧਿਕਾਰੀਆਂ ਦੇ ਦੱਸਣ ਮੁਤਾਬਿਕ ਟਰੱਕ ਵਿੱਚ ਬਹੁਤ ਹੀ ਖਤਰਨਾਕ ਕੈਮੀਕਲ ਭਰਿਆ ਹੋਇਆ ਸੀ, ਜੋ ਕਿ ਡੇਰਾਬੱਸੀ ਤੋਂ ਅੰਮ੍ਰਿਤਸਰ ਲਿਜਾਇਆ ਜਾ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਜੇਕਰ ਟਰੱਕ ਵਿੱਚ ਪਏ ਕੈਮੀਕਲ ਤੱਕ ਅੱਗ ਪਹੁੰਚ ਜਾਂਦੀ ਤਾਂ ਫਗਵਾੜਾ ਸ਼ਹਿਰ ਇੱਕ ਵੱਡੇ ਹਾਦਸੇ ਦੀ ਲਪੇਟ ਵਿੱਚ ਆ ਸਕਦਾ ਸੀ, ਪਰ ਕਰਮਚਾਰੀਆਂ ਵੱਲੋਂ ਬੜੀ ਹੀ ਸੂਝ-ਬੂਝ ਨਾਲ ਅੱਗ ਨੂੰ ਕੈਮੀਕਲ ਤੱਕ ਪਹੁੰਚਣ ਤੋਂ ਪਹਿਲਾਂ ਹੀ ਕਾਬੂ ਪਾ ਲਿਆ। ਅਧਿਕਾਰੀਆਂ ਨੇ ਇਹ ਵੀ ਦੱਸਿਆ ਹੈ ਕਿ ਟਰੱਕ ਵੀ ਪੁਰਾਣੇ ਮਾਡਲ ਦਾ ਹੈ ਅਤੇ ਜਿਸ ਦੀ ਹਾਲਤ ਵੀ ਖਸਤਾ ਹੈ। ਉਹਨਾਂ ਵੱਲੋਂ ਕੰਪਨੀ ਮਾਲਕਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਜਿਹੜਾ ਗੱਡੀ ਵਿੱਚ ਕੈਮੀਕਲ ਭੇਜਿਆ ਜਾਂਦਾ ਹੈ, ਉਹਨਾਂ ਗੱਡੀ ਦੀ ਸਮੇਂ-ਸਮੇਂ ਸਿਰ ਜਾਂਚ ਕਰਵਾਉਣ ਦੀ ਰਹਿਣੀ ਚਾਹੀਦੀ ਹੈ, ਤਾਂ ਜੋ ਪੰਜਾਬ ਦੇ ਹਰ ਸ਼ਹਿਰ ਵਿੱਚ ਗੁਜ਼ਰ ਰਹੀਆਂ ਕੈਮੀਕਲ ਵਾਲੀ ਗੱਡੀ ਕਿਸੇ ਹਾਦਸੇ ਦਾ ਕਾਰਨ ਨਾ ਬਣ ਸਕਣ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
पवन कुमार सर।
ਪਵਨ ਕੁਮਾਰ ਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
मैं सर डेराबस्सी से निकला था, अमृतसर जा रहा था खाली करने।
ਤੇ ਸਰ, ਇਹ ਅੱਗ ਲੱਗੀ ਕਿੱਦਾਂ?
ऐसे चलते चलते अचानक से धुआं उठने लगा, मैं गाड़ी रोका, जैसे उतरा तुरंत पूरी आग लग गई। मैं 112 पे फ़ोन किया, तुरंत तत्काल टाइम पे आ गया, आग बुझ गई।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ, ਪਤਾ?
दो।
ਅੱਗ ਬੁਝਾਉਣ ਦੋ ਗੱਡੀਆਂ?
दो गाड़ी।
ਤੇ ਮਤਲਬ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ ਆਪਣਾ?
सर, अभी तो पूरी गाड़ी जल गई है, आगे का पूरा केबिन जल गया है। टैंक, लेकिन टैंक बच गया है सर, वही बहुत है, नहीं टैंक तो अगर फूटता तो फिर दिक्कत हो जाए जी।
ਇਹਦੇ ਵਿੱਚ ਕੀ ਆ ਜੀ? ਇਹਦੇ ਵਿੱਚ ਮਾਲ ਕੀ ਹੈ ਜੀ ਗੱਡੀ ਦਾ?
HCL, HCL।
ਹੈਂ?
HCL तेजाब।
ਤੇਜ਼ਾਬ ਹੈ।
जी।
ਠੀਕ ਹੈ।
HCL।
ਕਿਆ ਤੇਜ਼ਾਬ ਦਾ ਨਾਂ ਕੀ ਆ?
जी।
HCL?
जी।
HCL। ਹਾਂਜੀ।
ਕਿਰਪਾਲ ਸਿੰਘ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਇੱਥੇ ਜੀ ਇਹ ਰਾਹਗੀਰ ਤੁਰੇ ਜਾਂਦੇ ਨੇ, ਸਾਨੂੰ ਇਤਲਾਹ ਦਿੱਤੀ ਵੀ ਅੱਗ ਲੱਗ ਗਈ ਆ। ਉਸੇ ਵੇਲੇ ਅਸੀਂ ਦੋ ਗੱਡੀਆਂ ਆਪਣੀਆਂ ਲਿਆ ਕੇ ਅੱਗ ਨੂੰ ਕਾਬੂ ਪਾਇਆ ਜੀ, ਤੇ ਤੇਜ਼ਾਬ ਲੋਡ ਆ ਵਿੱਚ ਗੱਡੀ ਦੇ, ਤੇ ਆ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਅੱਗ ਨੂੰ ਕਾਬੂ ਪਾਇਆ।
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਤੇ ਨੁਕਸਾਨ ਕਿੰਨਾ ਕੁ ਹੋ ਗਿਆ ਗੱਡੀ ਦਾ?
ਦੋ ਗੱਡੀਆਂ ਲੱਗ ਗਈਆਂ ਜੀ ਸਾਡੀਆਂ ਪਾਣੀ ਦੀਆਂ।
ਪਾਣੀ ਦੀਆਂ ਦੋ ਗੱਡੀਆਂ ਲੱਗੀਆਂ। ਤੇ ਇਹ ਹੈ ਕਾਹਦਾ ਟਰੱਕ ਸੀ, ਕਿੱਥੋਂ ਕਿੱਥੇ ਜਾ ਰਿਹਾ ਸੀ, ਕੋਈ ਪਤਾ?
ਦੋਨੇ ਲੱਗ। ਇੱਦਾਂ ਸਰ ਕੋਈ ਨੌਲੇਜ ਨਹੀਂ ਹੈਗੀ, ਉਹ ਡਰਾਈਵਰ ਹੀ ਦੱਸੂਗਾ ਜੀ।
ਹਾਂਜੀ। ਤੇ ਡਰਾਈਵਰ ਮੌਕੇ 'ਤੇ ਹੀ ਆ?
ਮੌਕੇ ਤੇ ਡਰਾਈਵਰ ਹੈਗਾ ਜੀ ਇੱਥੇ।
ਹਾਂਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਇਤਲਾਹ ਪਤਾ ਲੱਗੀ ਜੀ?
ਸਾਨੂੰ ਰਾਹਗੀਰ ਤੁਰੇ ਜਾਂਦੇ ਨੇ ਦੱਸਿਆ ਜੀ ਅੱਗ ਲੱਗੀ ਆ।
ਹਾਂਜੀ।
ਮੌਕੇ ਤੇ ਆ ਕੇ ਤਾਂ ਗੱਡੀ ਬਚਾ ਲਈ ਗਈ ਹੈ, ਟੈਂਕਰ ਬਚ ਗਿਆ ਜੀ ਪਟਨ ਤੋਂ, ਤੇ ਬਾਕੀ ਜਿਹੜਾ ਗੱਡੀ ਦਾ ਕੈਬਨ ਆ ਉਹ ਨੁਕਸਾਨਿਆ ਗਿਆ।
ਮੇਰਾ ਨਾਂ ਕਾਬਲ ਸਿੰਘ ਹੈ।
ਹਾਂਜੀ।
ਕਾਬਲ ਸਿੰਘ।
ਕਾਬਲ ਸਿੰਘ ਜੀ, ਇਹ ਇੱਕ ਜਿਹੜੀ ਅੱਗ ਲੱਗੀ ਟਰੱਕ ਨੂੰ, ਇਹ ਕੀ ਮਾਮਲਾ ਕੀ ਸਾਰਾ?
ਇਹ ਗੱਡੀ ਉਹ ਵਾਇਰਿੰਗ ਦੇ ਵਿਚਾਰੇ ਦੇ ਕਾਰਨ ਲੱਗੀ ਹੈ।
ਇਹ ਲੱਗੀ ਕਿੱਦਾਂ?
ਚੱਲਦੇ ਚੱਲਦੇ ਗੱਡੀ ਨੂੰ।
ਤੇ ਕਿੱਦਾਂ ਗੱਡੀ ਦਾ?
ਅਸੀਂ ਆ ਗੱਡੀਆਂ ਲੈ ਕੇ ਆਉਂਦੇ, ਅਸੀਂ ਵੀ ਛੇਤੀ ਛੇਤੀ ਰੋਕ ਕੇ ਵੇਖਿਆ ਕੀ ਗੱਲ ਹੋਈ ਆ।
ਇਹ ਕਿੱਥੋਂ ਕਿੱਥੇ ਜਾ ਰਿਹਾ ਸੀ, ਕੁਝ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਿਹਾ ਸੀ, ਪਤਾ?
ਨਹੀਂ, ਇੱਧਰੋਂ ਆਉਣ ਡਿਆ ਵਾ, ਐ ਨੂੰ ਕਿਤੇ ਚੱਲਿਆ ਗਾਂਹ ਨੂੰ।
ਤੇ ਕਿੰਨੀ ਕੁ ਅੱਗ ਪੈ ਗਈ ਇਹਨੂੰ ਟਰੱਕ ਨੂੰ?
ਉਹਨੇ ਕੈਮਰਾ ਉਸ ਟਾਈਮ ਛੰਡ ਡਿਆ ਸੀ।
ਹਾਂਜੀ।
ਉਸ ਟਾਈਮ ਕੈਮਰਾ ਛੰਡ ਡਿਆ ਸੀ ਜਦੋਂ ਅਸੀਂ ਆਏ।
ਅੱਛਾ, ਤੇ ਫਾਇਰ ਬ੍ਰਿਗੇਡ ਵਗੈਰਾ ਆਈ ਗੱਡੀਆਂ?
ਹਾਂ ਜੀ, ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਧੰਨਵਾਦ।
ਹੈਂ, ਕਾਬੂ ਪੈ ਗਿਆ?
ਹਾਂਜੀ, ਹਾਂ ਬਿਲਕੁਲ।
ਅੱਗ ਤੇ ਕਾਬੂ ਪਾ ਦਿੱਤਾ?
ਹਾਂ, ਅੱਗ ਤੇ ਕਾਬੂ ਪਾਇਆ ਨਾ।
ਨੁਕਸਾਨ ਕੁਝ ਪਤਾ ਚੱਲਾ ਕਿੰਨਾ ਕੁ ਹੋ ਗਿਆ?
ਨਹੀਂ ਜੀ, ਨੁਕਸਾਨ ਬਾਰੇ ਨਹੀਂ ਅਜੇ।
ਫਿਰ ਵੀ ਗੱਡੀ ਕਾਹਦੀ ਸੀ ਇਹ, ਡੀਜ਼ਲ?
ਕੋਈ ਕੈਮੀਕਲ ਹੀ ਭਰਿਆ ਉਹਨਾਂ ਨੇ।
ਹਾਂਜੀ ਸਰ, ਇੱਕ ਜਿਹੜਾ ਇੱਕ ਟਰੱਕ ਨੂੰ ਸਵੇਰੇ ਅੱਗ ਲੱਗੀ, ਉਹਦੇ ਥੋੜ੍ਹੀ ਜਾਣਕਾਰੀ ਦਿਓ ਵੀ ਕੀ ਨਾਮ ਉਹ ਵਿਅਕਤੀ ਦਾ, ਕਿਹੜੀ ਜਗ੍ਹਾ ਤੋਂ ਆ ਰਿਹਾ ਸੀ?
ਫਾਇਰ ਬ੍ਰਿਗੇਡ ਫਗਵਾੜਾ ਵਿਖੇ ਅੱਜ ਸਵੇਰੇ 7:20 ਦੇ ਉੱਤੇ ਇੱਕ ਰਾਹਗੀਰ, ਜਿਸ ਦਾ ਨਾਮ ਸੰਤੋਖ ਸਿੰਘ ਹੈ, ਉਸਨੇ ਖੁਦ ਆ ਕੇ ਫਾਇਰ ਬ੍ਰਿਗੇਡ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਡਿਊਟੀ 'ਤੇ ਸੀਗੇ, ਉਹਨਾਂ ਨੂੰ ਇਤਲਾਹ ਦਿੱਤੀ ਕਿ ਜੀਟੀ ਰੋਡ ਫਗਵਾੜਾ ਪੁਲ ਦੇ ਉੱਪਰ ਓਰੀ ਟਾਵਰ ਦੇ ਬਿਲਕੁਲ ਸਾਹਮਣੇ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ। ਔਰ 7:21 'ਤੇ ਸਾਡੇ ਡਰਾਈਵਰ ਨੇ ਇੱਥੋਂ ਗੱਡੀ ਸਟਾਰਟ ਕਰਕੇ ਔਰ ਨਾਲ ਦੀ ਨਾਲ ਬਿਲਕੁਲ ਨੇੜੇ ਸੀਗਾ ਅਤੇ ਫਟਾਫਟ ਸਟਾਫ ਨੂੰ ਲੈ ਕੇ ਸਾਡੇ ਮੁਲਾਜ਼ਮ ਉੱਥੇ ਪਹੁੰਚੇ। ਮੌਕੇ 'ਤੇ ਜਾ ਕੇ ਦੇਖਿਆ ਇੱਕ HCL chemical ਦਾ ਟਰੱਕ, ਜੋ ਕਿ ਡੇਰਾਬੱਸੀ ਤੋਂ ਕੈਮੀਕਲ ਲੈ ਕੇ ਅੰਮ੍ਰਿਤਸਰ ਜਾ ਰਿਹਾ ਸੀ ਔਰ ਡਰਾਈਵਰ ਦੇ ਕਹਿਣ ਮੁਤਾਬਕ ਜੋ ਟਰੱਕ ਦਾ ਕੈਬਨ ਹੈ, ਉਹਦੇ ਵਿੱਚ ਕੋਈ ਸ਼ਾਰਟ ਸਰਕਟ ਹੋਇਆ, ਪੁਲ ਦੇ ਉੱਪਰ ਸੀ ਔਰ ਡਰਾਈਵਰ ਨੇ ਜਦੋਂ ਦੇਖਿਆ ਕਿ ਮੇਰੇ ਕੈਬਨ ਦੇ ਵਿੱਚ ਸ਼ਾਰਟ ਸਰਕਟ ਹੋ ਗਿਆ, ਅੱਗ ਲੱਗ ਗਈ ਹੈ, ਉਸਨੇ ਫਟਾਫਟ ਆਪਣੀ ਗੱਡੀ ਮੇਨ ਜੀਟੀ ਰੋਡ ਤੋਂ ਪੁਲ ਦੇ ਉੱਪਰ ਇੱਕ ਸਾਈਡ ਤੇ ਲਗਾ ਲਈ ਤੇ ਤਾਂ ਕਿ ਦੂਜੀ ਟ੍ਰੈਫਿਕ ਨੂੰ ਵੀ ਵਿਘਨ ਨਾ ਪਵੇ। ਔਰ ਸਾਡੇ ਮੁਲਾਜ਼ਮਾਂ ਨੇ ਜਿਹੜੇ ਫਾਇਰ ਬ੍ਰਿਗੇਡ ਦੇ ਸੀਗੇ, ਤੁਰੰਤ ਮੌਕੇ ਦੇ ਉੱਤੇ ਪਹੁੰਚ ਕੇ ਇਸ ਘਟਨਾ ਨੂੰ ਜਿਹੜਾ ਕਾਬੂ ਪਾਇਆ ਔਰ ਬਹੁਤ ਹੀ ਖਤਰਨਾਕ ਕੈਮੀਕਲ ਨਾਲ ਇਹ ਟਰੱਕ ਭਰਿਆ ਹੋਇਆ ਸੀਗਾ ਤੇ ਬਚਾਅ ਹੋ ਗਿਆ। ਮੌਕੇ ਦੇ ਉੱਤੇ ਫਟਾਫਟ ਅਸੀਂ ਕਾਰਵਾਈ ਕਰਕੇ ਇਸ ਨੂੰ ਜਿਹੜਾ ਹੈਗਾ ਅਸੀਂ ਕਵਰ ਕਰ ਲਿਆ। ਔਰ ਇਹਦੇ ਵਿੱਚ ਜਿਹੜਾ ਡਰਾਈਵਰ ਹੈ, ਉਹਦਾ ਨਾਮ ਪਵਨ ਕੁਮਾਰ ਸੀ ਔਰ ਡੇਰਾਬੱਸੀ ਦੀ ਇਹ ਇੱਕ ਜਿਹੜੀ ਹੈਗੀ ਆ ਫਰਮ ਹੈ ਜਿਨ੍ਹਾਂ ਦਾ ਇਹ ਟਰੱਕ ਸੀਗਾ। ਔਰ ਸਾਡੇ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਇਸ ਘਟਨਾ ਨੂੰ ਜਿਹੜਾ ਹੈਗਾ ਅਸੀਂ ਮਤਲਬ ਨੁਕਸਾਨ ਹੋਣ ਤੋਂ ਬਚਾ ਲਿਆ। ਕੈਬਨ ਸੜ ਗਿਆ ਤੇ ਬਾਕੀ ਇਸ ਦੀ ਜੋ ਵੀ ਅੱਗੇ ਜਾਂਚ ਹੋਏਗੀ, ਉਹ ਅੱਗੇ ਦੇਖਦੇ ਹਾਂ, ਇਹਦੀ ਕੋਈ ਕਾਰਵਾਈ ਪੁਲਿਸ ਵਿਭਾਗ ਵੱਲੋਂ ਕੀਤੀ ਜਾਂਦੀ ਆ। ਸਾਡੇ ਵਿਭਾਗ ਨੇ ਆਪਣਾ ਬਹੁਤ ਹੀ ਮੁਸਤੈਦੀ ਦੇ ਨਾਲ, ਦੀਵਾਲੀ ਦੇ ਦਿਨ ਚੱਲ ਰਹੇ ਹਨ, ਫਗਵਾੜਾ ਦੇ ਵਿੱਚ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ, ਪਰੰਤੂ ਸਾਡੇ ਬਹਾਦਰ ਕਰਮਚਾਰੀਆਂ ਨੇ ਤੁਰੰਤ ਘਟਨਾ ਤੇ ਪਹੁੰਚ ਕੇ ਇਸ ਜਿਹੜਾ ਹੈਗਾ ਅੱਗ ਨੂੰ ਨੁਕਸਾਨ ਹੋਣ ਤੋਂ ਬਚਾ ਲਿਆ।
ਇਹ ਜਾਣਾ ਕਿਹੜੀ ਜਗ੍ਹਾ ਸੀ ਜੀ?
ਇਹ ਟਰੱਕ ਡੇਰਾਬੱਸੀ ਤੋਂ HCL ਨਾਮ ਦਾ ਇੱਕ ਕੈਮੀਕਲ ਲੈ ਕੇ ਅੰਮ੍ਰਿਤਸਰ ਵੱਲ ਜਾ ਰਿਹਾ ਸੀਗਾ।
ਤੇ ਜੇ ਕੈਮੀਕਲ ਨੂੰ ਅੱਗ ਲੱਗਦੀ ਤਾਂ ਕੀ ਨੁਕਸਾਨ ਹੋਣ ਦੇ ਚਾਂਸ ਹੋ ਸਕਦੇ?
ਫਿਰ ਬਹੁਤ ਸਾਰਾ ਨੁਕਸਾਨ ਹੋ ਸਕਦਾ ਸੀਗਾ ਜੀ ਔਰ ਰੋਡ ਜਾਮ ਹੋ ਜਾਣਾ ਸੀਗਾ, ਟ੍ਰੈਫਿਕ, ਕਿਉਂਕਿ ਕੈਮੀਕਲ ਜਿਹੜਾ ਹੈਗਾ ਰਿਐਕਟ ਕਰਨਾ ਸੀਗਾ ਔਰ ਉਸ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਣਾ ਸੀਗਾ। ਸਿਰਫ ਕੈਬਨ ਨੂੰ ਅੱਗ ਲੱਗੀ ਸੀ ਔਰ ਸਾਡੇ ਮੁਲਾਜ਼ਮਾਂ ਨੇ ਫਟਾਫਟ ਗੱਡੀ ਮੌਕੇ ਦੇ ਉੱਤੇ ਜਿਹੜਾ ਲੈ ਕੇ ਔਰ ਕੈਬਨ ਦੀ ਅੱਗ ਬੁਝਾ ਕੇ ਔਰ ਜਿਹੜੀ ਅੱਗ ਹੈ ਉਹ ਕੈਮੀਕਲ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਸ ਨੂੰ ਕੰਟਰੋਲ ਕਰ ਲਿਆ।
ਜਿਹੜੀ ਅੱਗ ਤੇ ਚਲੋ ਬੁਝਾਤੀ, ਬਹੁਤ ਚੰਗੀ ਗੱਲ ਹੈ ਵੀ ਗੱਡੀ ਕੰਡੀਸ਼ਨ ਠੀਕ ਹੈ, ਚੱਲਣ ਦੇ ਹਾਲਾਤ 'ਚ ਸੀ ਗੱਡੀ, ਸਹੀ ਹੈ ਗੱਡੀ?
ਗੱਡੀ ਜੋ ਮੇਰੇ ਸਟਾਫ ਨੇ ਦੱਸਿਆ, ਥੋੜ੍ਹਾ ਜਿਹਾ ਓਲਡ ਮਾਡਲ ਸੀਗਾ। ਔਰ ਮੈਂ ਇਸ ਕੰਪਨੀ ਜਿਨ੍ਹਾਂ ਦਾ ਵੀ ਇਹ ਟਰੱਕ ਹੈ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਇਹੋ ਜਿਹੇ ਖਤਰਨਾਕ ਪਦਾਰਥਾਂ ਦੀ ਜੋ ਆਪਾਂ ਟਰਾਂਸਪੋਰਟੇਸ਼ਨ ਪੂਰੇ ਪੰਜਾਬ 'ਚ ਜਾਂ ਇੰਡੀਆ 'ਚ ਕਿਤੇ ਵੀ ਕਰਦੇ ਹਾਂ, ਤਾਂ ਤੁਹਾਡੀ ਜੋ ਗੱਡੀ ਹੈ ਉਹ ਬਿਲਕੁਲ ਦਰੁਸਤ ਹਾਲਤ ਦੇ ਵਿੱਚ ਔਰ ਨਵੀਂ ਮਾਡਲ ਦੇ ਵਿੱਚ ਵੈਲ ਜਿਹੜੀ ਕੁਆਲੀਫਾਈਡ ਹੋਣੀ ਚਾਹੀਦੀ ਆ। ਤੁਹਾਡਾ ਜਿਹੜਾ ਸਟਾਫ ਹੈ ਉਹ ਨਸ਼ਾ ਮੁਕਤ ਹੋਣਾ ਚਾਹੀਦਾ, ਤਾਂ ਜੋ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਕੈਮੀਕਲ ਨੂੰ ਲੈ ਕੇ ਜਾਂ ਅੱਗ ਨੂੰ ਲੈ ਕੇ ਕੋਈ ਵੱਡੀ ਘਟਨਾ ਨਾ ਵਾਪਰ ਸਕੇ। ਸੋ ਕੰਪਨੀ ਦੇ ਜਿਹੜੇ ਓਨਰ ਨੇ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾਊਗਾ ਔਰ ਸਾਰਿਆਂ ਨੂੰ ਜਿੰਨੇ ਵੀ ਟਰਾਂਸਪੋਰਟੇਸ਼ਨ ਜਿਹੜੀ ਖਤਰਨਾਕ ਪਦਾਰਥਾਂ ਦੀ ਹੁੰਦੀ ਹੈ, ਚਾਹੇ ਉਹ LPG ਦੇ ਟੈਂਕਰ ਨੇ, ਚਾਹੇ ਉਹ ਕੈਮੀਕਲ ਦੀ ਟਰਾਂਸਪੋਰਟੇਸ਼ਨ ਹੈ, ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਤੋਂ ਕਿਸੇ ਵੀ ਪਾਸੇ ਲੈ ਕੇ ਜਾ ਰਹੇ ਨੇ, ਸ਼ਹਿਰਾਂ 'ਚੋਂ ਗੁਜ਼ਰਦੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਗੱਡੀਆਂ ਦੀਆਂ ਬ੍ਰੇਕਾਂ, ਸਰਵਿਸ ਔਰ ਗੱਡੀ ਤੁਹਾਡੀ ਵੈਲ ਕੁਆਲੀਫਾਈਡ ਕੰਡੀਸ਼ਨ 'ਚ ਹੋਣੀ ਚਾਹੀਦੀ ਆ ਔਰ ਤੁਹਾਡਾ ਇੱਕ ਟ੍ਰੇਨਡ ਕੁਆਲੀਫਾਈਡ ਸਟਾਫ ਹੀ ਐਲੀਜੀਬਲ ਹੋਣਾ ਚਾਹੀਦਾ ਉਸ ਕੈਮੀਕਲ ਨੂੰ ਟਰਾਂਸਪੋਰਟ ਕਰਨ ਵਾਸਤੇ।
ਤੇ ਗੱਡੀਆਂ ਪਾਣੀ ਦੀਆਂ ਕਿੰਨੀਆਂ ਲੱਗੀਆਂ ਜੀ ਆਪਣੀਆਂ?
ਸਾਡੀਆਂ ਦੋ ਗੱਡੀਆਂ ਲੱਗੀਆਂ ਜੀ ਔਰ ਇੱਕ ਗੱਡੀ ਨਾਲ ਹੀ ਅਸੀਂ ਅੱਗ ਬੁਝਾ ਲਈ ਸੀਗੀ, ਬਟ ਨੇੜੇ ਸੀਗਾ ਫਾਇਰ ਬ੍ਰਿਗੇਡ ਦੇ ਤੇ ਦੀਵਾਲੀ ਦੇ ਦਿਨ ਚੱਲ ਰਹੇ ਨੇ, ਅਸੀਂ ਬਹੁਤ ਹੀ ਕੁਇਕਲੀ ਜਿਹੜਾ ਹੈਗਾ ਇਸ ਨੂੰ ਕਵਰ ਕਰ ਲਿਆ।